ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗਏ ਸੀ ਅੱਜ ਸਰ੍ਹੋਂ ਦੀ ਘਾਣੀ ਕਢਾਉਣ ਨੂਰ ਮਹਿਲ। ਕੋਹਲੂ ਤੇ ਤੁਹਾਡੇ ਸਾਹਮਣੇ ਕੋਹਲੂ ਚੱਲਦਾ ਆ ਤੇ ਇੱਕ ਪਾਸੇ ਸਰ੍ਹੋਂ ਨਿਕਲੀ ਜਾਂਦੀ, ਥੱਲੇ ਚਿੱਟੇ ਡੱਬਿਆਂ ਦੇ ਵਿੱਚ ਤੇਲ ਨਿਕਲੀ ਜਾਂਦਾ ਆ, ਤਾਂ ਉਰੇ ਪੀਪੇ ਭਰੀ ਜਾਂਦੇ ਸਰ੍ਹੋਂ ਦੀ ਖਲ ਦੇ ਨਾਲ। ਤੇ ਬਹੁਤ ਪੁਰਾਣੇ ਸਮੇਂ ਦਾ ਕੋਹਲੂ ਆ। ਤੇ ਆਹ ਇੱਧਰ ਅੱਗੇ ਇਹਨਾਂ ਦੀਆਂ ਚੱਕੀਆਂ ਆ ਆਟਾ ਪੀਹਣ ਵਾਲੀਆਂ। ਤੇ ਆਹ ਵੱਡੇ ਵੀਲ ਵਾਲਾ ਇੰਜਣ ਆ। ਆਹ ਖਲ ਆ, ਹੁਣ ਇਹਦੇ ਵਿੱਚੋਂ ਤੇਲ ਨਿਕਲ ਗਿਆ, ਖੁਸ਼ਕ ਹੋ ਗਈ ਐਨ, ਹੱਥਾਂ ਨੂੰ ਤੇਲ ਨਹੀਂ ਲੱਗਦਾ ਪਿਆ। ਆਹ ਦੇਖ ਲਿਓ, ਤੁਹਾਨੂੰ ਮੈਂ ਦਿਖਾਉਣਾ। ਤੇ ਹਲੇ ਗਰਮ ਕਰਕੇ ਥੋੜ੍ਹੀ ਜਿਹੀ ਨਰਮ ਆ, ਉੱਦਾਂ ਐਨ ਸਖ਼ਤ ਹੋ ਜਾਣੀ ਆ ਇਹ। ਹੱਥ ਨਾਲ ਤੋੜੇ ਤੇ ਵੀ ਨਹੀਂ ਟੁੱਟਣੀ ਹੈਗੀ। ਤੇ ਇਹ ਰਾਇਆ ਸਰ੍ਹੋਂ ਸੀ, ਇਹਦੇ ਵਿੱਚੋਂ ਤੇਲ ਥੋੜ੍ਹਾ ਜਿਹਾ ਘੱਟ ਨਿਕਲਦਾ ਹੁੰਦਾ ਆ। ਆਪਣੀ 26 ਕਿੱਲੋ ਸੀਗੀ ਸਰ੍ਹੋਂ, ਤਾਂ ਤੇਲ ਨਿਕਲਿਆ ਸਾਰਾ 7 ਕੁ ਕਿੱਲੋ, 7, 7.5 ਕਿੱਲੋ, 8.5 ਕਿੱਲੋ ਤੇਲ ਨਿਕਲਣਾ ਚਾਹੀਦਾ ਜੀ। ਆਹ ਤੇਲ ਆ ਪਿਓਰ ਤੇਲ ਘਰ ਦਾ, ਘਰ ਦੀ ਸਰ੍ਹੋਂ ਬੀਜ ਕੇ ਪਾਲੀ ਜਿਹੜੀ, ਉਹਦਾ ਤੇਲ ਕਢਾਇਆ। ਇਹਦਾ ਤੇਲ ਵਧੀਆ ਹੁੰਦਾ ਤੇ ਰਿਹਾਈ ਵਧੀਆ ਹੁੰਦੀ ਆ। ਤੇ ਆਪਣੇ ਹੁਣ ਫ੍ਰੀ ਹੋ ਗਏ। ਤੇ ਆਪਾਂ ਤੁਹਾਨੂੰ ਦਿਖਾਉਣੇ ਕੀ ਕੀ ਲੱਗਾ। ਇੰਜਣ ਆ ਸਟੀਮ ਵਾਲਾ ਜਿਹੜਾ ਵੱਡਾ ਹੁੰਦਾ ਪੁਰਾਣੇ ਸਮਿਆਂ ਦਾ। ਹੁਣ ਇਹ ਚਲਾਉਂਦੇ ਇਹਨੂੰ ਘੱਟ ਆ, ਕਿਤੇ ਹੀ ਚਲਾਉਂਦੇ ਆ। ਤੇ ਆਹ ਪਟੇ ਚੱਲਣ ਡਏ ਆ, ਉਹ ਚੱਕੀਆਂ ਚੱਲਦੀਆਂ ਆਟਾ ਪੀਹਣ ਵਾਲੀਆਂ। ਇੱਧਰ ਆਹ ਕੋਹਲੂ ਆ। ਆਹ ਤੇਲ ਆ ਸਰ੍ਹੋਂ ਦਾ ਆਪਣਾ, ਹੁਣੇ ਤਾਜ਼ਾ ਤਾਜ਼ਾ ਕਢਾਇਆ। ਆਹ ਕੋਹਲੂ ਆ। ਆਹ ਵੀਲ।
ਆਹ ਇੱਧਰ ਆ ਜਾਂਦਾ, ਆਹ ਚੱਕੀ ਆ। ਇੱਧਰ ਕੰਡਾ ਤੇ ਸਟਾਰਟਰ ਸਟੂਟਰ ਲੱਗੇ ਆ। ਬਹੁਤ ਪੁਰਾਣੀਆਂ ਚੱਕੀਆਂ ਇਹ, ਆਟਾ ਪੀਹਣ ਵਾਲੀਆਂ। ਆਹ ਪੁਲੀਆਂ ਤੇ ਪਟੇ ਚੱਲਦੇ ਆ ਇੱਕੋ ਹੀ। ਆਹ ਵੀ ਕੋਹਲੂ ਵੀ ਬਹੁਤ ਪੁਰਾਣਾ ਹੈ। ਇੱਥੇ ਅੱਗੇ ਤੇਲ ਤੂਲ ਕੱਢਦੇ ਹੁੰਦੇ, ਹੁਣ ਤਾਂ ਮਸ਼ੀਨਾਂ ਛੋਟੀ ਛੋਟੀਆਂ ਨਵੀਆਂ ਆ ਗਈਆਂ। ਇਹ ਬਹੁਤ ਪੁਰਾਣੇ ਸਮਿਆਂ ਦਾ ਕੋਹਲੂ ਆ, ਵੱਡਾ ਕੋਹਲੂ ਆ ਇਹ। ਇੱਥੇ ਤੇਲ ਵਧੀਆ ਨਿਕਲਦਾ ਹੈ। ਆਹ ਵੀਲ ਆ ਇੰਜਣ ਦਾ, ਸਟੀਮ ਵਾਲੇ ਦਾ, ਕਾਫੀ ਵੱਡਾ ਇੰਜਣ ਆ। ਚੰਗਾ ਜੀ, ਠੀਕ ਹੈ ਜੀ ਸਾਰਿਆਂ ਨੂੰ।